ਦੋਰਾਹਾ ਵਿਖੇ ਕਸ਼ਮੀਰ ਕੁਕਵੇਅਰਸ ਵਾਲਿਆਂ ਨੇ ਲਗਾ ਦਿੱਤੀ ਧਮਾਕੇਦਾਰ ਸਕੀਮ, ਇੱਕ ਡਿਨਰ ਸੈੱਟ ਦੇ ਨਾਲ ਬਿਲਕੁਲ ਇੱਕ ਡਿਨਰ ਸੈੱਟ ਫ੍ਰੀ। ਜੇਕਰ ਤੁਸੀਂ ਆਪਣੇ ਘਰ ਲਈ ਵਧੀਆ ਕੰਪਨੀ ਦੀ ਚਿਮਨੀ ਜਾਂ ਗੈਸ ਚੂਲ੍ਹਾ ਖਰੀਦਣਾ ਚਾਹੁੰਦੇ ਹੋ, ਤਾਂ ਤੁਹਾਨੂੰ ਇਹਨਾਂ ਦੀ ਦੁਕਾਨ ਤੋਂ ਸਿਰਫ ਇੱਕ ਹਜ਼ਾਰ ਰੁਪਏ ਦੇ ਕੇ ਚਿਮਨੀ ਜਾਂ ਗੈਸ ਚੂਲ੍ਹਾ ਆਸਾਨ ਕਿਸ਼ਤਾਂ ਤੇ ਮਿਲੇਗਾ। ਉਸ ਦੇ ਨਾਲ ਹੀ ਦੀਵਾਲੀ ਦੇ ਮੌਕੇ ਤੇ ਇਹਨਾਂ ਦੀ ਦੁਕਾਨ ਤੇ ਬੜੀ ਹੀ ਆਕਰਸ਼ਕ ਗਿਫਟ ਰੇਂਜ ਵੀ ਮਿਲੇਗੀ। ਉੱਥੇ ਹੀ ਜੇਕਰ ਤੁਸੀਂ ਇਹਨਾਂ ਦੀ ਦੁਕਾਨ ਤੇ ਨਵੇਂ ਬਰਤਨ ਜਾਂ ਪੁਰਾਣੇ ਬਰਤਨ ਦੇ ਕੇ ਖਰੀਦਦਾਰੀ ਕਰੋਗੇ, ਤਾਂ ਤੁਹਾਨੂੰ ਮਿਲੇਗਾ ਆਕਰਸ਼ਕ ਗਿਫਟ ਬਿਲਕੁਲ ਫ੍ਰੀ। ਤਾਂ ਅੱਜ ਹੀ ਪਹੁੰਚੋ ਕਸ਼ਮੀਰ ਕੁਕਵੇਅਰਸ, ਰੇਲਵੇ ਰੋਡ, ਨੇੜੇ ਪੀਐਨਬੀ ਬੈਂਕ, ਦੋਰਾਹਾ। ਹਾਂਜੀ ਪ੍ਰੀਤ ਜੀ, ਜਿਸ ਤਰ੍ਹਾਂ ਕਿ ਫੈਸਟੀਵਲ ਸੀਜ਼ਨ ਆ ਗਿਆ, ਕੀ ਆਫਰ ਲੈ ਕੇ ਆਏ ਹੋ ਇਸ ਵਾਰ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵਾਰ ਅਸੀਂ ਤੁਹਾਡੇ ਲਈ ਬਹੁਤ ਹੀ ਧਮਾਕੇਦਾਰ ਆਫਰ ਲੈ ਕੇ ਆਏ ਹਾਂ। ਸਿਰਫ ਹਜ਼ਾਰ ਰੁਪਏ ਦੇ ਕੇ ਤੁਸੀਂ ਚਿਮਨੀ, ਬ੍ਰਾਂਡਡ ਚਿਮਨੀ ਔਰ ਬ੍ਰਾਂਡਡ ਚੁੱਲ੍ਹਾ ਲਿਜਾ ਸਕਦੇ ਹੋ। ਜਿਵੇਂ ਕਿ ਤੁਹਾਨੂੰ ਪਤਾ ਹੈ, ਅੱਜ ਕੱਲ੍ਹ ਹਰੇਕ ਘਰ ਦੀ ਜ਼ਰੂਰਤ ਹੈ ਚਿਮਨੀ ਔਰ ਚੁੱਲ੍ਹਾ, ਔਰ ਇਹਦੇ ਨਾਲ ਨਾਲ ਤੁਹਾਨੂੰ ਹੋਰ ਵੀ ਬਹੁਤ ਆਫਰ ਦਵਾਂਗੇ।
ਪ੍ਰੀਤ ਜੀ, ਜਿਸ ਤਰ੍ਹਾਂ ਕਿ ਫਾਈਨਾਂਸ ਸੁਵਿਧਾ ਉਪਲਬਧ ਹੋਗੀ ਤੁਹਾਡੀ ਦੁਕਾਨ ਤੇ, ਤੇ ਬਹੁਤ ਹੀ ਸ਼ਾਨਦਾਰ ਆਫਰ ਹੈ। ਇਸ ਤੋਂ ਇਲਾਵਾ ਜਿਸ ਤਰ੍ਹਾਂ ਕਿ ਫੈਸਟੀਵਲ ਸੀਜ਼ਨ ਚੱਲ ਰਿਹਾ, ਅੱਗੇ ਧਨਤੇਰਸ ਆ ਰਹੀ ਹੈ, ਫਿਰ ਦੀਵਾਲੀ ਆ ਰਹੀ ਹੈ, ਉਸ ਮੌਕੇ ਕੀ ਆਫਰ ਹੈ?
ਬਿਲਕੁਲ ਜੀ, ਇਸ ਵਾਰ ਅਸੀਂ ਤੁਹਾਡੇ ਲਈ ਬਹੁਤ ਹੀ ਵਧੀਆ ਆਫਰ ਲੈ ਕੇ ਆਏ ਹਾਂ। ਸਿਰਫ ਉਣੰਜਾ ਸੌ ਨੜਿੰਨਵੇਂ ਰੁਪਏ ਦਾ ਸਮਾਨ ਪਰਚੇਜ਼ ਕਰੋ ਔਰ ਤੁਹਾਨੂੰ ਅਸੀਂ ਸਪੈਸ਼ਲ ਗਿਫਟ ਦਵਾਂਗੇ। ਬਹੁਤ ਹੀ ਵਧੀਆ ਗਿਫਟ ਹੈ, ਜਿਹਦੀ ਕਿ ਐਮ ਆਰ ਪੀ ਪੰਜ ਸੌ ਨੜਿੰਨਵੇਂ ਰੁਪਏ ਤੱਕ।
ਪ੍ਰੀਤ ਜੀ, ਇਸ ਤੋਂ ਇਲਾਵਾ ਕੀ ਆਫਰ ਚੱਲ ਰਹੀ ਹੈ ਜੀ?
ਹਾਂਜੀ, ਇਸ ਦੇ ਨਾਲ ਹੀ ਅਸੀਂ ਇਸ ਵਾਰ ਤੁਹਾਡੇ ਲਈ ਲੈ ਕੇ ਆਏ ਐਕਸਚੇਂਜ ਆਫਰ। ਕੋਈ ਵੀ ਪੁਰਾਣੇ ਭਾਂਡੇ, ਮਿਕਸੀ, ਜੂਸਰ, ਕੋਈ ਵੀ ਇਲੈਕਟ੍ਰੋਨਿਕ ਆਈਟਮ ਪੁਰਾਣੀ ਲਿਆਓ ਅਤੇ ਨਵੀਂ ਲੈ ਜਾਓ ਔਰ ਇਸ ਦਾ ਮੁੱਲ ਬਾਜ਼ਾਰ ਨਾਲੋਂ ਬਹੁਤ ਹੀ ਵਧੀਆ ਤੁਹਾਨੂੰ ਦਵਾਂਗੇ ਔਰ ਇਹਦੇ ਨਾਲ ਨਾਲ ਪੰਜ ਹਜ਼ਾਰ ਦਾ ਆਫਰ ਜੋ ਹੈ, ਉਹ ਵੀ ਤੁਹਾਨੂੰ ਇਨਕਲੂਡ ਕਰਕੇ ਤੁਹਾਨੂੰ ਨਾਲ ਗਿਫਟ ਦਿੱਤਾ ਜਾਊਗਾ। ਹਾਂਜੀ, ਇਸ ਦੇ ਨਾਲ ਨਾਲ ਅਸੀਂ ਤੁਹਾਡੇ ਲਈ ਲੈ ਕੇ ਆਏ ਗਿਫਟ ਆਈਟਮਸ ਦੀ ਬਹੁਤ ਹੀ ਵਧੀਆ ਰੇਂਜ, ਜਿੱਦਾਂ ਕਿ ਤੁਸੀਂ ਦੇਖ ਸਕਦੇ ਹੋ imported soup set, imported tea set ਵਗੈਰਾ ਹੋ ਗਿਆ, ਪਲੈਟਰ ਸੈੱਟ ਹੋ ਗਿਆ, ਬਹੁਤ ਹੀ ਵਧੀਆ ਵਧੀਆ ਰੇਂਜ ਹੈ। ਔਰ ਡਰਾਈ ਫਰੂਟ ਦੀ ਸਪੈਸ਼ਲ ਰੇਂਜ ਹੈ ਸਾਡੇ ਕੋਲ ਡਰਾਈ ਫਰੂਟ ਰੇਂਜ ਦੀ। ਔਰ ਇਸ ਦੇ ਨਾਲ ਨਾਲ ਡਿਨਰ ਸੈੱਟ ਦੀ ਬਹੁਤ ਵਧੀਆ ਰੇਂਜ ਹੈ। ਇੱਕ ਡਿਨਰ ਸੈੱਟ ਲਓ, ਇੱਕ ਡਿਨਰ ਸੈੱਟ ਤੁਹਾਨੂੰ ਬਿਲਕੁਲ ਫ੍ਰੀ ਦਵਾਂਗੇ ਨਾਲ ਸੈਲੋ ਦਾ ਔਰ ਲੋਪੈਲਾ ਦਾ। ਸਾਰੇ ਡਿਨਰ ਸੈੱਟ ਬਹੁਤ ਵਧੀਆ ਕੁਆਲਿਟੀ 'ਚ ਨੇ। ਇਸ ਦੇ ਨਾਲ ਨਾਲ ਤੁਹਾਨੂੰ ਅਸੀਂ ਇੰਪੋਰਟਡ ਟੀ ਸੈੱਟ ਵਗੈਰਾ, ਸਨੈਕ ਸੈੱਟ ਔਰ ਹੋਰ ਬਹੁਤ ਹੀ ਵਧੀਆ ਵਧੀਆ ਬਾਊਲਸ, ਇੰਪੋਰਟਡ ਬਾਊਲਸ, ਬਹੁਤ ਹੀ ਵਧੀਆ ਵੈਰਾਈਟੀ ਹੈ। ਵਿਸਕੀ ਸੈੱਟ, ਗਲਾਸ ਸੈੱਟ ਔਰ ਹੋਰ ਹੀ ਬਹੁਤ ਵਧੀਆ ਆਫਰਸ ਇਹਦੇ ਨਾਲ ਅਸੀਂ ਤੁਹਾਨੂੰ ਦੇਣ ਜਾ ਰਹੇ ਹਾਂ। ਜਲਦੀ ਤੋਂ ਜਲਦੀ ਪਹੁੰਚੋ ਕਸ਼ਮੀਰ ਕੁਕਵੇਅਰਸ, near Punjab National Bank, Railway Road, Doraha. Thank you.